ਬੇਟਾ, ਅੱਗੇ ਲਿਖੋ ਜੀ, ਈਵਨ ਨੰਬਰ, ਜਿਹਨੂੰ ਆਪਾਂ ਪੰਜਾਬੀ ਕਹਾਂਗੇ ਜਿਸਤ ਸੰਖਿਆਵਾਂ। ਅਜਿਹੀਆਂ ਸੰਖਿਆਵਾਂ ਜਿਹੜੀਆਂ 2 ਨਾਲ ਵੰਡੀਆਂ ਜਾ ਸਕਦੀਆਂ ਹਨ, ਉਹਨਾਂ ਨੂੰ ਜਿਸਤ ਸੰਖਿਆਵਾਂ ਕਿਹਾ ਜਾਂਦਾ ਹੈ। ਇੰਗਲਿਸ਼ ਵਾਲਾ ਲਿਖ ਲਓ ਜੀ, those number which are divided by 2 is called even number. Example ਆਪਾਂ ਲਿਖ ਸਕਦੇ ਹਾਂ ਜੀ, ਜਿਵੇਂ ਜਿਹੜੇ ਈਵਨ ਨੰਬਰ ਹੋਣਗੇ, ਜਿਹਨੂੰ ਮੈਂ ਪੰਜਾਬੀ 'ਚ ਕਹੂੰਗਾ ਜਿਸਤ ਸੰਖਿਆਵਾਂ। ਐਗਜ਼ਾਮਪਲ ਆਪਣੇ ਕੋਲ 2, 4, 6, 8, 10 ਤੇ 12, ਠੀਕ ਹੈ। ਇਹ ਸਾਰੇ ਨੰਬਰ ਆਪਣੇ ਕੋਲ ਈਵਨ ਨੰਬਰ ਹੈਗੇ ਨੇ, ਠੀਕ ਹੈ, ਕਿਉਂਕਿ ਇਹ ਸਾਰੇ ਨੰਬਰ 2 ਨਾਲ ਡਿਵਾਈਡ ਹੋ ਰਹੇ ਨੇ, ਠੀਕ ਹੈ। ਇਸੇ ਤਰ੍ਹਾਂ ਜੇਕਰ ਮੈਂ ਕਹਾਂ ਔਡ ਨੰਬਰ, ਜਿਹਨੂੰ ਮੈਂ ਪੰਜਾਬੀ 'ਚ ਕਹੂੰਗਾ ਜੀ, ਪੰਜਾਬੀ 'ਚ ਕਹੂੰਗਾ ਇਸ ਨੂੰ ਮੈਂ ਟਾਂਕ ਸੰਖਿਆਵਾਂ, ਟਾਂਕ ਸੰਖਿਆਵਾਂ, ਓਕੇ। ਲਿਖੋ ਜੀ, ਅਜਿਹੀਆਂ ਸੰਖਿਆਵਾਂ ਜਿਹੜੀਆਂ 2 ਨਾਲ ਨਾ ਵੰਡੀਆਂ ਜਾਣ। Those number which are not divided by 2 is called odd number. ਅਜਿਹੀਆਂ ਸੰਖਿਆਵਾਂ ਜਿਹੜੀਆਂ 2 ਨਾਲ ਨਹੀਂ ਵੰਡੀਆਂ ਜਾਣ, ਉਹ ਆਪਣੇ ਕੋਲ ਟਾਂਕ ਹੋਣਗੀਆਂ, ਜਿਹੜੀਆਂ ਵੰਡੀਆਂ ਜਾਣ ਉਹਨੂੰ ਆਪਾਂ ਜਿਸਤ ਕਹਾਂਗੇ। ਸਮਝ ਆਇਆ? ਨਾਰਮਲ ਜਿਹਾ ਰੱਖ ਲੈਣਾਗਾ। ਓਕੇ ਜੀ, ਕੋਈ ਵੀ ਨੰਬਰ ਦਿੱਤਾ ਹੋਊਗਾ, ਉਸ ਨੂੰ 2 ਨਾਲ ਡਿਵਾਈਡ ਕਰਕੇ ਵੇਖ ਲਓ ਜੇ। ਜੇਕਰ 2 ਨਾਲ ਡਿਵਾਈਡ ਹੋ ਗਿਆ ਤਾਂ ਆਪਣੇ ਕੋਲ ਔਡ ਆਪਣਾ ਈਵਨ ਹੋਊਗਾ, ਜੇਕਰ 2 ਨਾਲ ਡਿਵਾਈਡ ਨਹੀਂ ਹੋਇਆਗਾ ਤਾਂ ਉਹ ਕੀ ਹੋਊਗਾ ਜੀ? ਔਡ। ਸਮਝ ਆਇਆ? ਤਾਂ ਐਗਜ਼ਾਮਪਲ ਆਪਾਂ ਲਿਖ ਸਕਦੇ ਹਾਂ 1, 3, 5, 7 ਔਰ 9, ਠੀਕ ਹੈ ਜੀ। ਔਰ ਵੀ ਬਹੁਤ ਸਾਰੀਆਂ ਸੰਖਿਆਵਾਂ ਹੁੰਦੀਆਂ ਨੇ। ਹਾਂਜੀ, ਨਾ ਸਮਝ ਆ ਗਿਆ ਜੀ? ਕਿਸੇ ਬੱਚੇ ਨੂੰ ਕੋਈ ਡਾਊਟ ਹੈ? ਚਲੋ ਬੇਟਾ, ਅੱਗੇ ਬੇਟਾ ਮੈਂ ਤੁਹਾਨੂੰ ਸਮ ਕਰਵਾ ਰਿਹਾ ਹਾਂ, ਠੀਕ ਹੈ। ਲਿਖੋ ਸਟੇਟਮੈਂਟ, ਤਿੰਨ ਲਗਾਤਾਰ ਜਿਸਤ ਸੰਖਿਆਵਾਂ ਦਾ ਔਸਤ 48 ਹੈ ਤਾਂ ਤਿੰਨੇ ਸੰਖਿਆਵਾਂ ਪਤਾ ਕਰੋ।
ਜੇਕਰ ਤਿੰਨ ਲਗਾਤਾਰ ਜਿਸਤ ਸੰਖਿਆਵਾਂ ਦਾ ਔਸਤ ਯਾਨੀ ਐਵਰੇਜ 48 ਹੈ, ਤਾਂ ਤਿੰਨੋਂ ਨੰਬਰ ਪਤਾ ਕਰੋ। ਹਾਂਜੀ, ਸਾਰੇ ਬੱਚਿਆਂ ਨੇ ਸਟੇਟਮੈਂਟ ਲਿਖ ਲਈ ਜੀ? ਨੰਬਰ ਕਿੰਨੇ ਜੀ? ਔਰ ਲਗਾਤਾਰ ਹੋਣੇ ਚਾਹੀਦੇ ਨੇ। ਔਰ ਮੈਂ ਕਿਹੜੇ ਨੰਬਰਾਂ ਦੀ ਗੱਲ ਕਰ ਰਿਹਾ ਹਾਂ? ਈਵਨ ਨੰਬਰ, ਠੀਕ ਹੈ ਜੀ। ਮੈਂ ਈਵਨ ਨੰਬਰ ਦੀ ਗੱਲ ਕਰ ਰਿਹਾ ਹਾਂ। ਤੁਸੀਂ ਮੈਨੂੰ ਦੱਸ ਸਕਦੇ ਹੋ ਈਵਨ ਨੰਬਰ ਕਿਹੜੇ ਹੋਣਗੇ? ਜਿਹੜੀਆਂ ਦੋ ਨਾਲ, ਠੀਕ ਹੈ। ਤਾਂ ਆਪਣੇ ਕੋਲ ਤਿੰਨ ਨੰਬਰ ਹੈਗੇ ਨੇ, 1, 2 ਔਰ 3, ਠੀਕ ਹੈ। ਔਰ ਅਸੀਂ ਜਾਣਦੇ ਹਾਂ ਵੀ ਈਵਨ ਨੰਬਰ ਜਾਂ ਔਡ ਨੰਬਰ, ਠੀਕ ਹੈ, ਜਦ ਮੈਂ ਈਵਨ ਨੰਬਰ ਦੀ ਗੱਲ ਕਰੂੰਗਾ ਜਾਂ ਔਡ ਨੰਬਰ ਦੀ ਗੱਲ ਕਰੂੰਗਾ, ਤਾਂ ਹਮੇਸ਼ਾ ਯਾਦ ਰੱਖਣਾਗਾ, ਈਵਨ ਨੰਬਰ ਤੇ ਔਡ ਨੰਬਰ ਦੇ ਵਿਚਕਾਰ ਜਿਹੜਾ ਡਿਫਰੈਂਸ ਹੁੰਦਾ ਨਾ, ਹਮੇਸ਼ਾ ਸੇਮ ਹੁੰਦਾਗਾ, ਠੀਕ ਹੈ। ਫੋਰ ਐਗਜ਼ਾਮਪਲ, ਤੁਹਾਡੇ ਸਾਹਮਣੇ ਲਿਖਿਆ ਹੋਇਆਗਾ, ਜਿਵੇਂ ਈਵਨ ਨੰਬਰ ਪਹਿਲਾਂ 2 ਹੈਗਾ, ਫਿਰ 4 ਹੈ, ਫਿਰ 6, 8, 10 ਤੇ 12। ਇੱਕ ਤਾਂ ਬੇਟੇ ਇਹ ਆਪਣੇ ਕੋਲ ਨੰਬਰ ਲਗਾਤਾਰ ਹੈਗੇ ਨੇ, ਯੈਸ ਔਰ ਨੋ? ਲਗਾਤਾਰ ਨੰਬਰ ਹੈਗੇ ਨੇ, ਠੀਕ ਹੈ। 2 ਤੋਂ ਬਾਅਦ ਆਪਣੇ ਕੋਲ ਅਗਲਾ ਈਵਨ ਨੰਬਰ 4 ਆਉਂਦਾਗਾ, ਫਿਰ ਅਗਲਾ ਈਵਨ ਨੰਬਰ ਆਪਣੇ ਕੋਲ 6 ਆਉਂਦਾਗਾ। ਇਸ ਤੋਂ ਬਾਅਦ ਸਭ ਦੇ ਵਿਚਕਾਰ ਅੰਤਰ ਕਿੰਨੇ ਦਾ ਆਪਣੇ ਕੋਲ? 2 ਦਾ, ਠੀਕ ਹੈ ਜੀ। ਅੰਤਰ ਵੀ ਆਪਣੇ ਕੋਲ ਸੇਮ ਹੈਗਾ, ਯੈਸ ਔਰ ਨੋ? ਇਸੇ ਤਰ੍ਹਾਂ ਜੇ ਆਪਾਂ ਔਡ ਨੰਬਰ ਦੀ ਗੱਲ ਕਰਦੇ ਹਾਂ, ਔਡ ਨੰਬਰ ਆਪਣੇ ਕੋਲ ਲਗਾਤਾਰ ਹੈਗੇ ਨੇ। ਇੱਕ ਤੋਂ ਬਾਅਦ ਅਗਲਾ ਔਡ ਨੰਬਰ 3 ਆਉਂਦਾਗਾ, 3 ਤੋਂ ਬਾਅਦ ਆਪਣੇ ਕੋਲ 5 ਆਉਂਦਾਗਾ, 5 ਤੋਂ ਬਾਅਦ 7 ਆਉਂਦਾਗਾ। ਲਗਾਤਾਰ ਚੱਲ ਰਹੇ ਨੇ ਔਰ ਅੰਤਰ ਵੀ ਆਪਣੇ ਕੋਲ ਸਭ ਦੇ ਵਿੱਚ ਕਿੰਨੇ ਦਾ ਹੈਗਾ ਜੀ? ਕਿੰਨੇ ਕਿੰਨੇ ਦਾ ਅੰਤਰ ਹੈਗਾ ਆਪਣੇ ਕੋਲ? ਇੱਕ ਦਾ ਅੰਤਰ ਹੈਗਾ, ਠੀਕ ਹੈ। 9 ਵਿੱਚੋਂ 7 ਮਾਈਨਸ ਕਰਾਂਗੇ ਤਾਂ ਵੀ ਆਪਣੇ ਕੋਲ, ਸੌਰੀ, 2 ਦਾ ਹੈਗਾ ਨਾ। 9 ਵਿੱਚੋਂ 7 ਮਾਈਨਸ ਕਰਾਂਗੇ ਤਾਂ ਵੀ 2 ਬਣੂਗਾ। ਜੇ ਮੈਂ 7 ਵਿੱਚੋਂ 5 ਮਾਈਨਸ ਕਰੂੰਗਾ ਤਾਂ ਵੀ 2 ਬਣੂਗਾ। ਮਤਲਬ ਕਿ ਜੇਕਰ ਮੈਂ ਈਵਨ ਦੀ ਗੱਲ ਕਰਾਂ ਤਾਂ ਵੀ ਆਪਣੇ ਕੋਲ ਡਿਫਰੈਂਸ 2 ਦਾ ਆਊਗਾ। ਸਮਝ ਆ ਗਿਆ ਜੀ? ਪਰ ਜੇਕਰ ਮੈਂ ਔਡ ਦੀ ਗੱਲ ਕਰਾਂ ਤਾਂ ਵੀ ਆਪਣੇ ਕੋਲ ਡਿਫਰੈਂਸ ਕਿੰਨੇ ਦਾ ਆਊਗਾ ਜੀ? 2 ਦਾ। ਹਾਂਜੀ, ਇੱਥੇ ਤੱਕ ਸਾਰੇ ਬੱਚਿਆਂ ਨੂੰ ਸਮਝ ਆ ਗਿਆ? ਤਾਂ ਇੱਥੇ ਆਪਣੇ ਕੋਲ ਨੰਬਰ ਵੀ ਲਗਾਤਾਰ ਹੈਗੇ ਨੇ, ਡਿਫਰੈਂਸ ਵੀ ਸਭ ਵਿੱਚ ਬਰਾਬਰ ਹੈਗੇ ਨੇ, ਤੇ ਫਿਰ ਆਪਾਂ ਕਹਿ ਸਕਦੇ ਹਾਂ ਵੀ ਜਿਹੜਾ ਆਪਣੇ ਕੋਲ ਐਵਰੇਜ ਹੁੰਦਾ ਨਾ, ਇਹ ਆਪਣੇ ਕੋਲ ਮਿਡ ਵਾਲਾ ਨੰਬਰ ਹੋਊਗਾ। ਔਰ ਐਵਰੇਜ ਆਪਾਂ ਨੂੰ ਸਟੇਟਮੈਂਟ ਵਿੱਚ ਕਿੰਨਾ ਦੇ ਰੱਖਿਆ ਹੈਗਾ? 48। ਤਾਂ ਤਿੰਨ ਸੰਖਿਆਵਾਂ ਦਾ ਜਿਹੜਾ ਐਵਰੇਜ ਹੋਊਗਾ, ਇਹ ਆਪਣਾ ਮਿਡ ਵਿੱਚ ਆਉਣਾ ਚਾਹੀਦਾ ਹੈਗਾ, ਠੀਕ ਹੈ। ਇਹ ਆਪਣਾ ਐਵਰੇਜ ਹੋਊਗਾ। 48 ਤੋਂ ਅਗਲਾ ਆਪਣੇ ਕੋਲ ਈਵਨ ਨੰਬਰ ਕਿਹੜਾ ਹੋਊਗਾ ਜੀ? ਔਰ ਇਸ ਤੋਂ ਪਹਿਲਾਂ ਵਾਲਾ? ਔਰ ਇਹੀ ਆਪਣੇ ਕੋਲ ਤਿੰਨ ਨੰਬਰ ਹੈਗੇ ਨੇ, 46, 48 ਔਰ 50। ਇਹ ਤਿੰਨ ਨੰਬਰ ਆਪਣੇ ਕੋਲ ਲਗਾਤਾਰ ਵੀ ਹੈਗੇ ਨੇ, ਈਵਨ ਨੰਬਰ ਵੀ ਹੈਗੇ ਨੇ, ਡਿਫਰੈਂਸ ਵੀ ਸਭ ਵਿੱਚ ਬਰਾਬਰ ਹੈਗਾ। ਇਸ ਕਰਕੇ ਇਹਨਾਂ ਦਾ ਜਿਹੜਾ ਐਵਰੇਜ ਹੋਊਗਾ ਨਾ 48, ਉਹ ਆਪਣੇ ਕੋਲ ਮਿਡ ਵਾਲਾ ਨੰਬਰ ਹੋਊਗਾ। ਮਿਡ ਵਾਲਾ ਮਤਲਬ ਕਿ ਬਿਲਕੁਲ ਵਿਚਕਾਰ ਹੋਊਗਾ, ਠੀਕ ਹੈ। 48 ਦੇ ਇਸ ਤਰਫ ਆਪਣੇ ਕੋਲ ਸਿਰਫ ਇੱਕੋ ਨੰਬਰ ਹੈਗਾ 50, ਔਰ ਇਸ ਤਰਫ ਹੀ ਆਪਣੇ ਕੋਲ ਸਿਰਫ ਇੱਕੋ ਨੰਬਰ ਹੈਗਾ 46। ਸਮਝ ਆ ਗਿਆ ਜੀ? ਕਿਸੇ ਬੱਚੇ ਨੂੰ ਕੋਈ ਡਾਊਟ ਹੈ? ਸਾਰੇ ਬੱਚਿਆਂ ਨੂੰ ਸਮਝ ਆ ਗਿਆ? ਓਕੇ ਬੇਟੇ, ਨੋਟ ਕਰੋ।